ਦੋਗਲੀ ਨੀਤੀ ਮਾੜੀ, ਦੁਸ਼ਮਣ ਨਾਲ ਪੀਤੀ ਮਾੜੀ, ਚੁਗਲੀ ਵੀ ਕੀਤੀ ਮਾੜੀ, ਕਤਲ ਕਰਾ ਦਿੰਦੀ। ਤੀਵੀਂ ਜੋ ਤੀਵੀਂ ਜੋ ਚਾਲਬਾਜ਼ ਹੈ, ਕਦੇ ਵੀ ਨਹੀਂ ਰਾਹ ਦਿੰਦੀ। ਤੀਵੀਂ ਜੋ ਚਾਲਬਾਜ਼ ਹੈ। ਦਾਜ ਲਈ ਅੜ ਜੇ ਲਾੜਾ, ਤੀਵੀਂ ਦਾ ਖਾਣਾ ਪਹਾੜਾ, ਐਦੋਂ ਕੀ ਗਿਰ ਜਾਣਾ। ਕਾਹਦੀ ਉਹ ਯਾਰੀ ਦੋਸਤੋ, ਵਾਅਦੇ ਤੋਂ ਫਿਰ ਜਾਣਾ। ਕਾਹਦੀ ਉਹ ਯਾਰੀ ਸੱਜਣ ਜੀ। ਸਹੁਰੇ ਨੂੰ ਜੱਫੀ ਪਾਉਣੀ, ਆਪਣੀ ਛੱਡ ਗੈਰ ਹੰਢਾਉਣੀ, ਇੱਜ਼ਤ ਨੀ ਧੇਲੇ ਦੀ। ਰਹਿੰਦੀ ਨੀ, ਵਸਦੀ ਨੀ, ਰਹਿੰਦੀ ਨੀ ਨਰਮ ਬੰਦੇ ਦੇ ਸ਼ੌਂਕਣ ਜੋ ਮੇਲੇ ਦੀ। ਰਹਿੰਦੀ ਨੀ ਨਰਮ ਬੰਦੇ ਦੇ। ਹੋ ਕੰਜਰੀ ਨਾਲ ਪੇਚਾ ਪਾ ਕੇ, ਵਿਆਹੀ ਧੀ ਘਰੇ ਬਿਠਾ ਕੇ, ਕੰਜਰੀ ਨਾਲ ਪੇਚਾ ਪਾ ਕੇ ਐਦੋਂ ਕੀ ਖੱਟੂਗਾ? ਤਾਨਿਆਂ ਤੋਂ ਬਿਨਾ ਬਿੰਦਰਾ ਜੱਗ ਤੋਂ ਕੀ ਖੱਟੂਗਾ? ਤਾਨਿਆਂ ਤੋਂ ਬਿਨਾ ਸੱਜਣ ਜੀ।